ਸਾਰਿਆਂ ਨੂੰ ਤੁਹਾਨੂੰ ਪ੍ਰਣਾਮ ਕਰਦਾ ਇਸੇ ਗੱਲ ਤੋਂ ਹੈਰਾਨ ਆ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਹਲਕਾ ਇੰਚਾਰਜ ਜਾਂ ਜਿਹੜੇ ਕੋਈ ਵਿਧਾਇਕ ਪੁਰਬ ਰਹਿ ਗਏ ਉਹਨਾਂ ਨੂੰ ਇੱਕ ਮੈਸੇਜ ਕਿ ਤੂੰ ਇਹਦਰ ਉਧਰ ਕੀ ਬਾਤ ਨਾ ਕਰ ਇਹ ਬਤਾ ਕਾਫਲਾ ਕਿਸੇ ਨੇ ਲੁੱਟਾ ਕਿਸ ਨੇ ਲੁੱਟਾ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਪਠਾਨਕੋਟ ਦੇ ਹੈ ਉਹਨਾਂ ਨੂੰ ਇਹ ਸਵਾਲ ਪੁੱਛਣਾ ਕਿ ਤੁਸੀਂ ਤਕਰੀਬਨ ਤਕਰੀਬਨ 5 ਸਾਲ ਵਿਧਾਇਕ ਅਮਿਤ ਵੇਜਨਾਲ ਰੇ ਤੁਸੀਂ ਉਦੋਂ ਵਿਧਾਇਕ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ ਤੁਸੀਂ 15 ਦਿਨ ਪਹਿਲੇ ਪਾਰਟੀ ਛੱਡੀ ਤੁਸੀਂ 2 ਸਾਲ ਤਕਰੀਬਨ ਵਿਧਾਇਕ ਅਮਿਤ ਵੇਜ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ ਤੁਸੀਂ ਉਹ ਦੋ ਉਹਨਾਂ ਦੇ ਖਿਲਾਫ ਭ੍ਰਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ ਤੁਸੀਂ ਚੁੱਪ ਕਿਉਂ ਰਹੇ ਕੀ ਮਜਬੂਰੀਆਂ ਸੀ ਤੁਹਾਡੀਆਂ ਕੋਈ ਤਾਂ ਮਜਬੂਰੀ ਹੋएगी ਉਹ ਮਜਬੂਰੀ ਪਠਾਨਕੋਟ ਦੀ ਜਨਤਾ ਵੀ ਜਾਨਣਾ ਚਾਹੁੰਦੀ ਚਲੋ ਤੁਸੀਂ ਪਾਰਟੀ ਛੱਡੀ 15 ਦਿਨ ਪਹਿਲੇ ਤੁਸੀਂ ਆਮ ਆਦਮੀ ਪਾਰਟੀ ਚ ਆ ਗਏ ਤੁਸੀਂ ਆਮ ਆਦਮੀ ਤੁਸੀਂ ਹਮੇਸ਼ਾ ਸੱਤਾ ਦੇ ਨਾਲ ਹੀ ਰਹੇ ਹੋ ਆਮ ਆਦਮੀ ਪਾਰਟੀ ਨੇ ਵੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਤੇ ਤੁਹਾਨੂੰ ਹਲਕਾ ਇੰਚਾਰਜ ਬਣਾਇਆ तकरीबन 4 ਸਾਲ ਹੋਣ ਲੱਗੇ ਤੁਸੀਂ ਉਦੋਂ ਵੀ ਚੁੱਪ ਕਰਕੇ ਬੈਠੇ ਹੋ ਤੁਸੀਂ ਪੇਪਰ ਦੇ ਵਿੱਚ ਜਿਹੜੀ ਨੂਰਾ ਕੁਸ਼ਤੀ ਖੇਲ ਰਹੇ ਹੋ ਇੱਕ ਹੁੰਦਾ ਹੈ ਪਹਿਲਵਾਨਾਂ ਦਾ ਡੰਗਲ ਕਿ ਜੋਰ ਕਿਹਨੇ ਜੀ ਜ਼ਿਆਦਾ ਆ ओरिजिनल ਕੁਸ਼ਤੀ ਹੁੰਦੀ ਹੈ ਇੱਕ ਹੁੰਦੀ ਨੂਰਾ ਕੁਸ਼ਤੀ ਇਹ ਪਠਾਨਪੁਰ ਦੀ ਜਨਤਾ ਨੂੰ ਜਿਹੜੀ ਨੂਰਾ ਕੁਸ਼ਤੀ ਖੇਡ ਕੇ ਬੇਵਕੂਫ ਬਣਾ ਰਹੇ ਆ ਇੰਡੀ ਗਠਵਰਨ ਨਾਲੋਂ 2013 ਤੋਂ ਪਹਿਲੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਬਣਾਈ ਸੀ ਉਹ ਕਾਂਗਰਸ ਦੇ ਗਠਜੰਬੰਧਨ ਨਾਲ ਬਣਾਈ ਸੀ ਫਿਰ ਉਸ ਤੋਂ ਬਾਅਦ ਇੰਡੀ ਗਠਜੰਬੰਧਨ ਚੱਲ ਰਿਹਾ ਕਾਂਗਰਸ ਵਾਲੇ ਆਪ ਦੇ ਉੱਤੇ ਕਹਿੰਦੇ ਆ ਵੀ ਇਹ ਭ੍ਰਸ਼ਟਾਚਾਰ ਹੈ ਕੱਲ ਅਖਬਾਰ ਚ ਹੀ ਬਣ ਰਿਹਾ ਸੀ ਤੁਹਾਡੇ ਮਾਧਿਅਮ ਰਾਹੀਂ ਅਖਬਾਰ ਚ ਛਪਿਆ ਹੀ ਮੀਡੀਆ ਚ ਵੀ ਮੈਂ ਬਿਆਨ ਦੇ ਤੇ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਭ੍ਰਸ਼ਟਾਚਾਰ ਓਏ ਆ ਤੁਸੀਂ ਵਿਜੀਲੈਂਸ ਇਨਕੁਆਇਰੀ ਕਿਉਂ ਨਹੀਂ ਕਰਾ ਰਹੇ ਤੁਸੀਂ 4 ਸਾਲ ਚ ਭ੍ਰਸ਼ਟਾਚਾਰ ਦੇ ਕਿੰਨੇ ਐਫਆਈਆਰ ਦਾਜ ਕਰਾਈਆਂ ਪਛਲੀ ਸਰਕਾਰ ਦੇ ਉੱਤੇ ਇਹ ਤੁਹਾਨੂੰ ਸਭ ਕੋਈ ਪਤਾ ਹੈ ਮੇਰੀ ਤੁਹਾਡੇ ਮਾਧਿਅਮ ਰਾਹੀ ਇਹੀ ਬੇਨਤੀ ਹੈ ਕਿ ਇਹ ਜਿਹੜੀ ਨੂਰਾ ਕੁਸ਼ਤੀ ਹੈ ਤੇ ਪਠਾਨਪੁਰ ਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰੋ ਤੇ ਇਹਦੇ ਨਾਲ ਨਾਲ ਹੀ ਜਿਹੜੇ ਹਲਕਾ ਇੰਚਾਰਜ ਹੈ ਉਹਨਾਂ ਨੂੰ ਵੀ ਇੱਕੋ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਹੈ ਹਾਰ ਤੇ ਜਿੱਤ ਜਿਹੜਾ ਜੀਵਨ ਦਾ ਸਾਰ ਹੈ ਹਰਤੇ ਜਨਤਾ ਪਾਰਟੀ ਦਾ ਜਿਹੜਾ ਸਿਪਾਈ ਹੈ ਉਹ ਹਾਰ ਜਾਂ ਜਿੱਤ ਨਾਲ ਕਰਮ ਨਹੀਂ ਕਰਦਾ ਉਹ ਆਪਣਾ ਲਗਾਤਾਰ ਗਤੀ ਨੂੰ ਪਬਲਿਕ ਦੇ ਕਾਰੇ ਵਾਸਤੇ ਲੋਕ ਹਿਤ ਵਾਸਤੇ ਹਮੇਸ਼ਾ ਜੜਾਓ ਕਾਰੇ ਰਸਤੇ ਪ੍ਰਯਾਸ ਕਰਦਾ ਤੇ ਮੈਂ ਇਹੀ ਕਵਾਂਗਾ ਅੱਜ ਦੀ ਸਾਡੇ ਇਸ ਤੋਂ ਬਾਅਦ ਮਬੂਤੀ ਸ਼ਰਮਾ ਜੀ ਤੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਤੁਸੀਂ ਗੱਲਾਂ ਨਾ ਕਰੋ ਤੁਸੀਂ ਕਰਮ ਕਰੋ ਜਿਸ ਦਿਨ ਤੁਸੀਂ ਪਿਛਲੇ ਭ੍ਰਸ਼ਟਾਚਾਰਾਂ ਦੇ ਉੱਤੇ ਪਹਿਲੀ ਵਿਜਲੈਂਸ ਦੀ ਇਨਕੁਆਇਰੀ ਕਰੋਗੇ ਯੋਗੇਸ਼ ਠਾਕਰ ਜਿਹੜਾ ਆ ਪਾਰਟੀ ਦੇ ਉੱਪਰ ਉੱਟ ਕੇ ਸਾਰਾ ਨਾਲ ਪਹਿਲੇ ਹਾਰ ਤੁਹਾਨੂੰ ਪਾਏ ਤੁਸੀਂ ਨੂਰਾ ਕੁਸ਼ਤੀ ਨਾ ਖੇਲੋ ਹੁਣ ਸੱਤਾ ਤੁਹਾਡੀ ਆ ਸਰਕਾਰ ਤੁਹਾਡੀ ਆ ਪਾਵਰ ਤੁਹਾਡੇ ਕੋਲ ਆ ਤੁਸੀਂ ਕੁਝ ਕਰਕੇ ਦਿਖਾ ਹੁਣ ਐਕਸ਼ਨ ਦਾ ਟਾਈਮ ਆ ਇਹ ਜਿਹੜੀ ਨੂਰਾ ਕੁਸ਼ਤੀ ਹੈ ਇਹਨੂੰ ਬੰਦ ਕਰੋ ਤੁਹਾਨੂੰ ਇਹ ਦੱਸ ਦਿਆਂ ਵਿਧਾਇਕ ਭਾਤੇ ਜਨਤਾ ਪਾਰਟੀ ਦੇ ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ ਪਰ ਇਹ ਜਿਹੜੀ ਕਾਂਗਰਸ ਅਤੇ ਆਪ ਹੈ ਤੇ ਇਕੱਠੀ ਆ ਇਹ ਤੇ ਇੰਡੀਗਟ ਬੰਦਨ ਦਾ ਪਾਰਟ ਆ ਇਹ ਤੇ ਇੱਕੋ ਹੀ ਖਿਓ ਖਿਚੜੀ ਆ ਮੈਂ ਤੁਹਾਡੇ ਮਾਧਮ ਰਾਈ ਉਹੀ ਤੇ ਕਹਿ ਰਿਹਾ ਕਿ ਜੇ ਤੁਸੀਂ ਇੱਕ ਦੂਜੇ ਦੇ ਕੋਈ ਗੇਟ ਤੇ ਭ੍ਰਸ਼ਟਾਚਾਰ ਕੋਈ ਬੂਟਿਆਂ ਦੇ ਭ੍ਰਸ਼ਟਾਚਾਰ ਕੋਈ ਇੰਪਰੂਵਮੈਂਟ ਟਾਸ ਦੀਆਂ ਜ਼ਮੀਨਾਂ ਤੇ ਭ੍ਰਸ਼ਟਾ ਤੇ ਭ੍ਰਸ਼ਟਾਚਾਰ ਦੇ 4 ਸਾਲ ਤੇ ਹੋ ਗਏ ਕਾਰਵਾਈ ਤੇ ਕਰੋ ਐਕਸ਼ਨ ਦਾ ਟਾਈਮ ਆ ਗਿਆ ਪਠਾਨਕੋਟ ਦੀ ਜਨਤਾ ਤੁਹਾਡੇ ਕੋਲੋਂ ਜਵਾਬ ਪੁੱਛੇਗੀ 30000 ਪਿਛਲੇ ਬੰਦਿਆਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ ਐਮਸੀ ਨੇ ਆਪਣੇ ਰਿਸ਼ਤੇਦਾਰਾਂ ਦੇ ਆਪਣੀ ਵਾਈਫ ਦੇ ਕਈਆਂ ਦੇ ਖਰਚੇ ਖਾਤੇ ਉਹ ਕਾਰਵਾਈ ਕਿਉਂ ਨਹੀਂ ਕਰਦੇ ਪਠਾਨਕੋਟ ਦੀ ਜਨਤਾ ਇੰਤਜ਼ਾਰ ਕਰ ਰਹੀ ਹੈ ਪਠਾਨਕੋਟ ਦੀ ਜਨਤਾ ਨੂੰ ਮੂਰਖ ਨਾ ਬਣਾਓ ਕਿ ਵਿਧਾਇਕ ਆ ਭਾਰਤੀ ਜਨਤਾ ਪਾਰਟੀ ਦਾ ਹਾਂ ਆਰਗੇਸ਼ਨ ਟਰਸਟ ਸਰਕਾਰ ਤੁਹਾਡੀ ਆ ਤੁਹਾਡੇ ਇੰਡੀ ਗਠਵੰਧਨ ਦੀ ਹੈ ਕਾਂਗਰਸੀ ਤੇ ਜਿਹੜੇ ਆਮ ਆਦੀ ਪਾਰਟੀ ਵਾਲੇ ਜਿਹੜੇ ਕਿਓ ਖਿਚੜੀ ਹੈ ਉਹਨਾਂ ਉਹਨਾਂ ਦੀ ਸਰਕਾਰ ਹੈ ਉਹ ਜਨਤਾ ਨੂੰ ਗੁਮਰਾਹ ਨਹੀਂ ਕਰ ਸਕਦੇ ਸਰ ਜੀ ਦੇ ਵਿੱਚ ਕਿਹਦੇ ਵਿੱਚ ਜਿਹੜਾ ਕੱਲ ਕੋ ਮੈਂ ਤੁਹਾਡੇ ਕੋਲੋਂ ਸੁਣ ਰਿਹਾ ਮੇਅਰ ਨੇ ਇਹ ਬਿਆਨ ਦਿੱਤਾ ਮੇਅਰ ਸਾਫ ਦੀ ਜਿਹੜੀ ਗਰੀਮਾਨੂ ਤੇ ਛਿੰਭਿੰਨ ਕਰਤਾ ਪੂਰਵ ਵਿਧਾਇਕ ਨੇ ਪੂਰਵ ਵਿਧਾਇਕ ਕੋਲੋਂ ਮੈਂ ਤੁਹਾਡੇ ਮਾਧਮ ਰਾਈ ਪੁੱਛਣਾ ਚਾਹੁੰਦਾ ਕੀ ਅਥਾਰਟੀ ਹੈ ਜੀ ਉਹ ਮੰਗੇ ਕਾਰਪੋਰੇਸ਼ਨ ਵਾਸਤੇ ਪੈਸੇ ਪੈਸੇ ਮੰਗੇ ਕਾਰਪੋਰੇਸ਼ਨ ਦਾ ਮੇਅਰ ਪੂਰਵ ਵਿਧਾਇਕ ਕੋਲ ਤੇ ਕੋਈ ਅਥਾਰਟੀ ਨਹੀਂ ਹੈ ਮੇਅਰ ਸਾਹਿਬ ਦੀ ਗਰੀਮਾ ਨੂੰ ਭੰਗ ਕਰਤਾ ਉਹਨਾਂ ਨੂੰ ਤੇ ਮੇਰੇ ਖਿਆਲ ਚੁੱਪ ਕਰਕੇ ਪਤਾ ਨਹੀਂ ਕਿਹੜੀ ਕੋਈ ਗਿੱਦਰ ਸਿੰਘੀ ਸੁngਾਈ ਦੀ ਵੀ ਤੁਸੀਂ ਬੋਲਣਾ ਹੀ ਨਹੀਂ ਉਹਨਾਂ ਵਿਚਾਰੇ ਨੂੰ ਬੋਲਣ ਨਹੀਂ ਦਿੱਤਾ ਠੀਕ ਹੈ 100 ਕਰੋੜ ਰੁਪਏ ਆ ਫੇਰ ਮੰਗ ਰਿਹਾ ਫੇਰ ਕਹ ਰਿਹਾ ਮੈਂ ਮਿਹਨਤ ਬੜੀ ਕੀਤੀ ਪਰ ਮੈਨੂੰ ਹਾਰ ਮਿਲੀ ਮੈਂ ਹੋਰ ਬੜਾ ਕੁਝ ਸਿੱਖ ਰਿਹਾ ਮੈਂ ਪੂਰਵ ਵਿਧਾਇਕ ਨੂੰ ਵੀ ਕਹਿਣਾ ਚਾਹਾਂਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਨ ਦੋ ਜੇ ਆਮ ਆਦਮੀ ਪਾਰਟੀ ਜਿਹੜੀ ਹੈ ਜੇ ਉਹ ਕਾਰਵਾਈ ਨਹੀਂ ਕਰੇਗੀ ਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਦੇ ਜਰੂਰ ਤੁਹਾਡੇ ਜਿਹੜੇ ਪਿਛਲੇ ਕਾਰਨਾਮੇ ਆ ਭ੍ਰਸ਼ਟਾਚਾਰ ਆ ਉਹਨੂੰ ਉਜਾਗਰ ਕਰੇਗੀ ਧੰਨਵਾਦ ਜੈ ਹਿੰਦ ਜੈ ਬਾਦ ਹੁਣ ਤੁਸੀਂ ਇਹੋ ਨਾਲ ਬਾਰੇ ਕੀ ਕਹਿਣਾ ਤੁਹਾਨੂੰ ਦੇਖੋ ਜੀ ਬਿਆਨਬਾਜ਼ੀ ਬੜੀ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਵੱਲੋਂ ਜੋ ਕਾਂਗਰਸ ਦੇ ਮੇਰ ਵੱਲੋਂ ਵੀ ਮੈਂ ਤੇ ਕੱਲ ਬੜਾ ਖੁਸ਼ ਹੋਇਆ ਕਿ ਮੇਅਰ ਸਾਹਿਬ ਵੀ ਕੁਝ ਬੋਲੇ ਨੇ ਕਿ ਪਿਛਲੇ ਸਾਢੇ 3-4 ਚਾਰ ਸਾਲ ਤੋਂ ਸਾਨੂੰ ਸਿਰਫ 20 ਲੱਖ ਰੁਪਏ ਲਾਇਬ੍ਰੇਰੀ ਮਿਲਿਆ ਮੇਅਰ ਸਾਹਿਬ ਉੱਠੋ ਦਰਿਆ ਬਚਾਓ ਸਰਕਾਰ ਖਿਲਾਫ ਬੋਲੋ ਕਿਉਂ ਤੁਸੀਂ ਆਪਸ ਚ ਲੁਕਾ-ਛੁਪੀ ਖੇਲੇ ਕਰਦੇ ਹੋ ਆਪ ਵਾਲੇ ਔਰ ਕਾਂਗਰਸ ਵਾਲੇ ਇੱਕ ਪਾਸੇ ਤੁਹਾਡੇ ਉੱਪਰ ਗੱਠਬੰਧਨ ਹੈ ਉਧਰ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ ਕਿ ਸਿਰਫ 20 ਲੱਖ ਰੁਪਏ ਮਿਲਿਆ ਸਾਢੇ 3 ਸਾਲ ਚ ਤੇ ਬੋਲ ਲਾ ਕੇ ਨਾ ਭਾਰਤੀ ਜਨਤਾ ਪਾਰਟੀ ਹਰ 2-3 ਮਹੀਨੇ ਬਾਅਦ ਸਰਕਾਰ ਦਾ ਪਤਲਾ ਫੁਕਦੀ ਹੈ ਸਰਕਾਰ ਦੇ ਸਰਕਾਰ ਦੇ ਖਿਲਾਫ ਵਿਰੋਧ ਕਰਦੀ ਹੈ ਪਰ ਤੁਸੀਂ ਦੱਸੋ ਕਿੱਥੇ ਇੱਕ ਧਰਨਾ ਲਾਇਆ ਸਰਕਾਰ ਦੇ ਖਿਲਾਫ ਤੁਹਾਨੂੰ ਬੰਨੇ ਕਿਹਦਾ ਡਰ ਆ ਕਿਹੜੇ ਤੁਸੀਂ ਕੱਬਲੇ ਕਿਤੇ ਪਿਛਲੇ 4 ਸਾਲ ਦੇ ਵਿੱਚ ਸਾਢੇ 4 ਸਾਲ ਦੇ ਇੱਕ ਕਾਰਪੋਰੇਸ਼ਨ ਦੇ ਵਿੱਚ ਜਦੋਂ ਤੁਹਾਨੂੰ ਡਰ ਲੱਗਦਾ ਹੈ ਸਰਕਾਰ ਦਾ ਬੋਲਦਾ 33 ਕਲਾਬ ਕਹਿੰਦਾ ਕਿ ਸਾਡੇ ਚਿਲਕਾ ਕਿ ਸ਼ਰਮ ਦੇ ਘਾਤਾ ਕਿ ਨਗਰ ਕੌਂਸਲ ਨੂੰ ਕਹਿ ਰਿਹਾ ਕਿ ਸਿਰਫ 20 ਲੱਖ ਰੁਪਏ ਕਿਨਵੇਂ ਲਾਇਬ੍ਰੇਰੀ ਲਈ ਤੇ ਮੈਂ ਬਬੂਦੀ ਸ਼ਰਮਾ ਨੂੰ ਪੁੱਛ ਰਿਹਾ ਹਾਂ ਕਿ ਇਹ ਕਿਹੜਾ ਪਾਠ ਜਿਹੜਾ ਪਾਠ ਦੇ ਰਿਹਾ ਹੈ। ਨਾ ਸਮਝ ਆ ਰਿਹਾ। ਪਾਠ ਜਿਹੜਾ ਪਾਠ ਜਿਹੜਾ ਵਿਦਾਇਕ ਹੈ। ਯਾਰ ਸਰਕਾਰ ਹੀ ਹੈ। ਕੋਈ ਨਹੀਂ। ਇੱਕ ਇਲਾਕਾ ਉਹ ਦੱਸ ਦਿਓ ਜਿਹੜਾ ਪੱਕਾ ਨਹੀਂ ਹੋਇਆ। ਜਿੱਥੇ ਸੀਵਰੇਜ ਦੀ ਤੁਸੀਂ ਸੀਵਰੇਜ ਹੈ ਸੀਵਰੇਜ ਪਿਆ ਜਿੱਥੇ ਪਾਣੀ ਵੀ ਜੁੜਦਾ ਤੇ ਪਾਣੀ ਦੀ ਪਾਈ ਪਈ ਆ। ਪਠਾਨਕੋਟ ਦੇ ਅੱਜ ਜੇ ਤੁਸੀਂ ਜ਼ਿਲ੍ਹਾ ਵੇਖ ਰਹੇ ਹੋ ਜੇ ਕਾਰਪੋਰੇਸ਼ਨ ਦੇਖ ਰਹੇ ਹੋ ਉਹ ਉਹਨਾਂ ਦੀ ਹੀ ਦੇਣ ਹੈ ਜੇ ਸੈਕਟਰੀਟ ਪਠਾਨਕੋਟ ਚ ਬਣਿਆ ਉਹ ਅਸ਼ਵੀਰ ਸ਼ਰਮਾ ਜੀ ਨੇ ਬਣਾਇਆ ਜੇ ਪਠਾਨਕੋਟ ਚ ਜੇ ਸਰਕਾਰੀ ਕਾਲਜ ਬਣਿਆ ਉਹ ਅਸ਼ਵੀਰ ਸ਼ਰਮਾ ਜੀ ਨੇ ਬਣਾਇਆ ਜੇ ਪਠਾਨਕੋਟ ਦੇ ਵਿੱਚ ਜੇ ਸਟੇਡੀਅਮ ਬਣਿਆ ਉਹ ਅਸ਼ਵੀਰ ਸ਼ਰਮਾ ਜੀ ਨੇ ਬਣਾਇਆ ਅਗਰ ਪਠਾਨਕੋਟ ਦੇ ਵਿੱਚ ਤੁਸੀਂ ਬਾਲਮਿਕ ਚੌਂਗ ਦੇ ਵਿੱਚ ਇੱਕ ਜਿਹੜੀ ਬਿਲਡਿੰਗ ਦੇਖ ਰਹੇ ਹੋ ਪਿਛਲੇ 8 ਸਾਲ ਚ ਉਹ ਤਰਾਹੀ ਮੰਤ ਤਰਾਹੀ ਮੰਨ ਕਰ ਰਹੀ ਹੈ ਕਿ ਮੈਨੂੰ ਵੀ ਕੋਈ ਸੋਧ ਲੈ ਲਓ ਮੇਰੀ ਵੀ ਕੋਈ ਸੋਧ ਲੈ ਲਓ ਉਹ ਤੁਸੀਂ ਕਹਿਆ ਤਾਂ ਕਿ ਅਸੀਂ ਬੋਲੀ ਕਰਾਂ ਲੱਗੇ ਆ ਕੋਈ ਅਗਲੇ ਮਹੀਨੇ ਹੁਣ ਵੀ ਐਮਐਲਏ ਵਿਧਾਇਕ ਹੈ ਪਰ ਸਰਕਾਰ ਜਿਹੜੀ ਆ ਉਹ ਆਪਦੀ ਹੈ ਸਰਕਾਰ ਕੋਲੋਂ ਉਹ ਪੈਸੇ ਮੰਗਦੇ ਤੁਸੀਂ ਵਿਧਾਨ ਸਭਾ 'ਚ ਦੇਖਿਆ ਹੋਣਾ ਕਿੰਨੀ ਵਾਰੀ ਵਿਧਾਇਕ ਜਿਨੇ ਆਪਣੀ ਪਠਾਨਕੋਟ ਦੀ ਗੱਲ ਰੱਖੀ ਕਿ ਮੇਰੇ ਪਠਾਨਕੋਟ ਦੇ ਜਿਹੜੇ ਸਰਹੱਦੀ ਇਲਾਕੇ ਨੇ ਜਿਹੜੇ ਮੇਰੇ ਪਠਾਨਕੋਟ ਦੇ ਜਿਹੜੇ ਪਿੰਡ ਪੈਂਦੇ ਨੇ ਉਹਨਾਂ ਦੀਆਂ ਸੜਕਾਂ ਦੀ ਜਿਹੜੇ ਹਾਲਾਤ ਬਹੁਤ ਮਾਰੀ ਆ ਮੇਰੇ ਸ਼ਹਿਰ ਦੀ ਹਾਲਾਤ ਬਹੁਤ ਮਾਰੀ ਆ ਕਿ ਸਾਨੂੰ ਉਹਨਾਂ ਲਈ ਪੈਸੇ ਦਿਓ ਪਰ ਇਹ ਸਰਕਾਰ ਜਿਹੜੀ ਹੈ ਗੁੰਗੀ ਆ ਇਹ ਬੈਰੀ ਆ ਇਹਨਾਂ ਕੋਲ ਪੈਸਾ ਹੈ ਕੋਈ ਨਹੀਂ ਹੈ ਤੁਸੀਂ ਨਗਰ ਨਿਗਮ ਵਿੱਚ ਚਲ ਜਾਓ ਜਿਹੜੇ ਆਪਣੇ ਜਨੇ ਮੁਲਾਜ਼ਮ ਹੈ ਉਹ ਵਿਚਾਰੇ ਤਰਾਹੀਮਾਨ ਤਰਾਹੀਮਾਨ ਹੋਏ ਪੈਣਾ ਉਹਨਾਂ ਨੂੰ ਤਰਖਾ ਨਹੀਂ ਮਿਲ ਰਹੀ ਨਗਰ ਨਿਗਮ ਦੇ ਜਿਹੜੇ ਆਪਣੇ ਟਰਸਟ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ 4 ਮਹੀਨੇ ਤੋਂ ਤਰਖਾ ਨਹੀਂ ਮਿਲ ਰਹੀ ਮੈਂ ਤੁਹਾਨੂੰ ਅੱਜ ਦੱਸਿਆ ਤੁਸੀਂ ਜਾ ਕੇ ਪਤਾ ਕਰਾ ਲਿਓ ਟਰਸਟ ਦੇ ਜਿਹੜੇ ਖਾਤੇ ਵਿੱਚ 13600 ਰੁਪਿਆ ਹੈ ਤੁਸੀਂ ਜਾ ਕੇ ਚੈੱਕ ਕਰਾ ਲਿਓ ਪੁੱਛੋ ਚੇਅਰਮੈਨ ਜਾਬ ਨੂੰ ਬੁੱਧੂ ਸ਼ਰਮਨ ਤੋਂ ਤੁਹਾਡੇ ਟਰਸਟ ਦੇ ਖਾਤੇ ਵਿੱਚ ਕਿੰਨੇ ਪੈਸੇ ਨੇ ਤੁਸੀਂ ਦੇ ਚੇਅਰਮੈਨ ਹੋ ਇਸ ਇਤੋਂ ਇਤੋਂ ਇਨਚਾਰਜ ਹੋ ਔਰ ਭਗਵਾਨ ਦਮਨ ਜੀ ਤੁਹਾਡੇ ਜਿਹੜੇ ਸੀਐਮ ਤੁਹਾਡੇ ਨੇ ਉਹਦੇ ਸੀਐਮ ਤੇ ਸਾਡੇ ਵੀ ਆ ਪਰ ਉਹ ਤੁਹਾਡੇ ਨੂੰ ਮੈਨੂੰ ਇਹ ਦੱਸਣਾ ਪ੍ਰਭੂਦੀ ਸ਼ਰਮਾ ਜੀ ਕਿ ਸੀਐਮ ਸਾਹਿਬ ਕੋ ਕਿੰਨੇ ਕ ਵਾਰੀ ਫਾਈਲ ਲੱਗ ਗਏ ਨੇ ਕਿੰਨੇ ਵਾਰ ਕਿੰਨੇ ਕ ਵਾਰੀ ਤੁਸੀਂ ਮਿਲਿਓ ਉਹਨਾਂ ਨੂੰ ਕਿ ਸਾਹਿਬ ਮੇਰੇ ਪਠਾਨਕੋਟ ਨੂੰ ਇਹ ਚੀਜ਼ਾਂ ਦੀ ਜਰੂਰਤ ਹੈ ਮੇਰੇ ਪਠਾਨਕੋਟ ਨੂੰ ਪਾਣੀ ਦੀ ਜਰੂਰਤ ਹੈ ਮੇਰੇ ਪਠਾਨਕੋਟ ਦਾ ਸਿਵਰੇਜ ਬਹਿ ਚੁਕਿਆ ਉਹ ਮੈਨੂੰ ਦੱਸੋ ਸਹੀ ਕਿੰਨੇ ਕ ਫਾਈਲਾਂ ਲੱਗ ਗਏ ਨੇ ਉਹ ਆਪਣੇ ਵਿਧਾਇਕ ਉਹਨਾਂ ਨੇ ਮਿਲਦੇ ਤੇ ਇਹ ਜਿਹੜੇ ਜਿਹੜੇ ਸਾਡੇ ਇੰਚਾਰਜ ਬਣੇ ਉਹਨਾਂ ਨੂੰ ਮਿਲਣਗੇ ਸੀਐਮ ਸਾਹਿਬ ਉਹ ਮਿਲਣਗੇ ਕਿਸ ਮੂ ਨਾਲ ਪੱਲੇ ਨੇ ਉਹਨਾਂ ਤੇਲਾ ਕਰਦੀ ਮੇਲਾ ਮੇਲਾ ਉਹਦੇ ਉਹਨਾਂ ਦੇ ਹਾਲ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ 10 ਲੱਖ ਦਾ ਸਿਹਤ ਜਿਹੜੀ ਸੂਬਾ ਦਾ ਮਹਾਂ ਹੈਗੀਆਂ ਉਹ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ ਜਦ ਕਿ ਪਿਛਲੀ ਸਰਕਾਰਾਂ ਨੇ ਇਸ ਬਾਰੇ ਕੁਝ ਨਹੀਂ ਕੀਤੀ ਦੇਖੋ ਜੀ ਜਿਹੜਾ 5 ਲੱਖ ਦਾ ਜਿਹੜਾ ਭਾਰਤੀ ਜਨਤਾ ਵੱਲ ਕੇਂਦਰ ਸਰਕਾਰ ਦਾ ਉਹ 5 ਲੱਖ ਰੁਪਏ ਦਾ ਹਾਲੇ ਵੀ ਚੱਲ ਰਿਹਾ ਤੇ ਜਿੱਥੇ ਮਰਜ਼ੀ ਜਾਓ ਜਿੱਥੇ ਮਰਜ਼ੀ ਹਸਪਤਲ ਜਾਓ ਅਗਰ ਨਹੀਂ ਹੁੰਦਾ ਉਹਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ ਹਾਂ ਉਹਨਾਂ ਨੇ 5 ਦਾ 10 ਘਰ ਚ ਦੇਆ ਵੈਲਕਮ ਉਹਨਾਂ ਦਾ ਵਧੀਆ ਚੀਜ਼ ਆ ਹੋਏਗੀ ਤੇ ਕਿਉਂ ਜਿਹੜੇ ਰਾਸ਼ਨ卡 ਜਿਹੜੇ ਕਹਿੰਦੇ ਸੀ ਰਾਸ਼ਨ卡 ਸੀ ਕੱਟ ਰਹੇ ਆ ਸੀ ਵਾੜ ਰਹੇ ਆ ਪਿਛਲੇ 16 ਸਾਲ ਤੋਂ ਇਹ ਜਿਹੜਾ ਨੀਲਾ ਕਾਰਡ ਬਣਿਆ ਦਾ 16 ਸਾਲ ਚ ਕਿੰਿਆਂ ਦੇ ਵਿਆਹ ਹੋਏ ਨੇ ਕਈਆਂ ਕੁੜੀ ਚਲ ਗਈਆਂ ਕਈਆਂ ਦੇ ਬੱਚੇ ਹੋਏ ਨੇ ਮੈਨੂੰ ਦੱਸ ਦੋ ਇੱਕ ਵੀ ਕੋਈ ਨਾ ਕੇ ਬੱਚੇ ਦਾ ਦਰਜ ਹੋ ਗਿਆ ਹੋਵੇ ਲੋਕਾਂ ਦੇ ਵਿਆਹ ਹੁੰਦੇ ਨੇ ਉਸ ਤੋਂ ਬਾਅਦ ਬੱਚੇ ਵੀ ਹੁੰਦੇ ਨੇ ਕਿ ਇੱਕ ਵੀ ਕਾਰਡ ਦਾ ਮੈਨੂੰ ਦੱਸ ਦੋ ਕਿ ਨਾਂ ਦਰਜ ਹੋਇਆ ਕਿਉਂ ਮੰਤਰੀ ਸਾਡੇ ਇਲਾਕੇ ਦਾ ਹੋਵੇ ਹੈ ਇਹ ਨਵਾਂ ਸਿਸਟਮ ਯਾਨੀ ਲੋਕ ਦਾ ਸੋਟਾ ਪੈ ਰਿਹਾ ਸਰ ਪੰਜਾਬ ਦੇ ਵਿੱਚ ਜਿੱਥੇ ਦਾ ਮੇਰੇ ਨਾਲ ਚੱਲ ਪਾ ਜਿਹੜੇ ਮਰਜ਼ੀ ਦਫ਼ਤਰ ਚੱਲ ਜਾਓ ਤੇ ਰੋਜ਼ ਦਫ਼ਤਰਾਂ ਦੇ ਵਿੱਚ ਜਾਂਦੇ ਹੋ ਕੋਈ ਦਫ਼ਤਰ ਇਹੋ ਜਿਹਾ ਦਾਦੋ ਜਿੱਥੇ ਪੈਸੇ ਦੇ ਕੇ ਕੰਮ ਹੁੰਦਾ ਹੋਵੇ ਬਿਨਾ ਪੈਸੇ ਦਾ ਕੋਈ ਕੰਮ ਦਾਦੋ ਕਿਤੇ ਵੀ ਹੁੰਦਾ ਹੋਵੇ ਨਾ ਨਗਰ ਨਗਮ ਚੱਲ ਜਾਓ ਟਰਸਟ ਚੱਲ ਜਾਓ ਤਹਿਸੀਲੇ ਚੱਲ ਜਾਓ ਪੈਸਾ ਹੈ ਤਾਂ ਤੁਹਾਡਾ ਕੰਮ ਹੋਣਾ ਨੇ ਇਹ ਤੇ ਤੁਹਾਡੇ ਕੋ ਧੱਕੇ ਹੀ ਨੇ ਤੇ ਮੈਂ ਤੇ ਇਹਨਾਂ ਨੂੰ ਕਹਾਂਗਾ ਕਿ ਗੱਲਾਂ ਨਾ ਕਰੋ ਜਾਓ ਸੀਐਮ ਸਾਹਿਬ ਕੋਲ ਜਾਓ ਸਾਡੇ ਨੂੰ ਸਾਨੂੰ ਦੱਸੋ ਕਿ ਅਸੀਂ ਮੈਂ ਫਾਇਲਾ ਗਿਆ ਫੋਟੋ ਕੋਈ ਤੁਹਾਡੇ ਮਾਦਰਾ ਵਿੱਚ ਸਾਡੇ ਕੋਲ ਪਤਾ ਲੱਗ ਗਿਆ ਕਿ ਇਹ ਸਾਡੇ ਬਬੂਦੀ ਸ਼ਰਮਾ ਜੀ ਜਿਹੜੀ ਲੈ ਕੇ ਗਏ ਨਾ ਉਹ ਫਾਈਲ ਆਪਣੇ ਸ਼ਹਿਰ ਦੀ ਸੁਧਬੋਧ ਲਈ ਲੈ ਆਓ ਕੋਈ ਪੈਸਾ ਬਹੁਤ ਬਹੁਤ ਮਿਹਰਬਾਨੀ ਧੰਨਵਾਦ ਜ਼ਿਲ੍ਹਾ ਪ੍ਰਧਾਨ ਜੀ ਨੇ ਇੱਕ 30000 ਦੇ ਮੁੱਦੇ ਉੱਤੇ ਚਰਚਾ ਕੀਤੀ ਮੈਂ ਇਹਨਾਂ ਨੂੰ ਦੱਸ ਦੇਣਾ ਚਾਹਨਾ ਸਾਡੇ 3 ਸਾਲਾਂ ਤੋਂ ਸਰਕਾਰ ਤੁਹਾਡੀ ਹੈ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਔਰ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ ਅੱਜ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਗਏ ਨੇ ਸਿਰ ਤੇ ਤੁਹਾਨੂੰ ਇਹਦਾ ਯਾਦ ਆ ਗਿਆ ਸ਼ਹਿਰ ਦੀ ਸੁਧਬੋਧ ਲੈਣ ਦਾ ਯਾਦ ਆ ਗਿਆ ਜਿਹੜਾ 30000 ਦਾ ਮੁੱਦਾ ਹੈ ਉਹਦੇ ਵਿੱਚ ਦੋ ਪਰਿਵਾਰਾਂ ਦਾ ਧਿਆਨ ਤੋਇਆ ਇੱਕ ਬੱਚਾ ਸੀਗਾ ਸੁੰਦਰ ਨਗਰ ਤੋਂ ਇੱਕ ਪਧਰੋਏ ਤੋਂ ਪਰਿਵਾਰ ਸੀਗਾ ਜਿਨ੍ਹਾਂ ਦੇ ਧਿਆਨ ਮੈਂ ਸਭ ਤੋਂ ਵੱਡੀ ਗੱਲ ਕਹਿਣਾ ਚਾਹਨਾ ਸਰਕਾਰ ਨੂੰ ਕੀ ਚਾਹੀਦਾ ਜਿਹੜਾ 30 3000 ਜਿਨ੍ਹਾਂ ਲੋਕਾਂ ਦੇ ਖਾਤਿਆਂ 'ਚ ਗਿਆ ਇੱਕ ਤਾਂ ਉਹਦੀ ਜਾਂਚ ਕੀਤੀ ਜਾਏ ਪਲੱਸ 30 3000 ਜਿਹੜੇ ਵਾਰਡ ਦੇ ਇੰਚਾਰਜ ਨੇ ਉਹਨਾਂ ਦੇ ਖਾਤਿਆਂ 'ਚ ਪਾਇਆ ਉਹ ਜਿਸਲੇ ਖਾਤਿਆਂ 'ਚ ਪੈਸੇ ਪਏ ਐ ਇੰਚਾਰਜ ਜਿਹੜੇ ਸੀਗੇ ਕਾਉਂਸਲਰ ਜਿਹੜੇ ਸੀ ਉਹਨਾਂ ਨੇ 15 ਤੋਂ 20 2000 ਉਹਨਾਂ ਕੋਲ ਵਾਪਸ ਲੈ ਲਿਆ ਅਸੀਂ ਕਹਿੰਦੇ ਉਹਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਏ ਹੋਰ ਉਹ ਪੈਸੇ ਜਿਹੜੇ ਇਨਚਾਰਜ ਸੀਗੇ ਹੋਰ ਕਾਉਂਸਲਰ ਸੀਗੇ ਉਹਨਾਂ ਕੋ ਡਬਲ ਵਿਦ ਪੈਨਲਟੀ ਵਾਪਸ ਕਰਾਏ ਜਾਣ ਤੇ ਉਸ ਤੋਂ ਬਾਅਦ ਇੱਕ ਹਲਕਾ ਇਨਚਾਰਜ ਜੀ ਨੇ ਗੱਲ ਕੀਤੀ ਸੀ ਕਿ ਕੁਝ ਲੋਕਾਂ ਨੇ ਪੈਸੇ ਰਿਟਰਨ ਕੀਤੇ ਆ ਇੱਕ ਚੋਰੀ ਦੂਸਰੀ ਸੀਨਾ ਚੋਰੀ ਪਹਿਲਾਂ ਹੀ ਖਾਤਿਆਂ ਚ ਆਪਣੀ ਜਨਾਨੀਆਂ ਦੇ ਆਪਣੇ ਪਰਿਵਾਰ ਵਾਲਿਆਂ ਦੇ ਖਾਤੇ ਪੈਸੇ ਪਵਾ ਲੈਂਦੇ ਆ ਫਿਰ ਇਹਨੂੰ ਵਾਪਸ ਕਰ ਦਿੰਦੇ ਆ ਇਹ ਕਿੱਥੇ ਦਾ ਇਨਸਾਫ ਹੈ ਮੈਂ ਕਹਿਣਾ ਚਾਹਨਾ ਹੈ ਇਹਨਾਂ ਦੇ ਵਿੱਚ ਇਸ ਮੁੱਦੇ ਦੇ ਵਿੱਚ ਜਿੰਨੇ ਲੋਕ ਨੇ ਪਿੱਛੇ ਸਾਰੇ ਵੀ ਗਹਿराई ਨਾਲ ਜਾਂਚ ਕੀਤੀ ਜਾਏ ਧਾਰਾ 302 ਦੇ ਅਧੀਨ ਇਹ ਸਾਰਿਆਂ ਦੇ ਪਰਚਾਉਣਾ ਚਾਹੀਦਾ ਸਮਾਜ ਨੂੰ ਕਲੀਅਰ ਕਰਕੇ ਦੱਸੋ ਕਿ ਜਿਹੜੀ ਕਾਰਪੋਰੇਸ਼ਨ ਆ ਇੱਕ ਛੋਟਾ ਜਿਹਾ ਮੰਦਰ ਦਾ ਰੂਪ ਹੈ ਰਾਜਨੀਤੀ ਜਿਹੜੀ ਹੈ ਨਾ ਸੇਵਾ ਦਾ ਮਾਧਿਅਮ ਹੈ ਇਹ ਜਿਹੜੇ ਕਰਪਟ ਲੋਕ ਇਹਦੇ ਵਿੱਚ ਆ ਰਹੇ ਆ ਉਹਨਾਂ ਨੂੰ ਰਾਜਨੀਤੀ 'ਚ ਰਹਿਣ ਦਾ ਅਧਿਕਾਰ ਨਹੀਂ ਹੈ ਚਾਹੇ ਇਹਦੇ ਵਿੱਚ ਸ਼ੈਲਟਰ ਪਿੱਛੇ ਵਿਧਾਇਕ ਜੀ ਦੀ ਹੈ ਉਹਨਾਂ ਤੱਕ ਵੀ ਇਹਦੀ ਗਾਜगिरਣੀ ਚਾਹੀਏ ਜੈ ਹਿੰਦ ਜੈ ਭਾਰਤ ਜੈ ਸ਼੍ਰੀ ਰਾਮ